ਉਪਰਾਲਾ ਕੀਤਾ ਜਾ ਰਿਹਾ ਹੈਗਾ ਘਰ ਘਰ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਕੀ ਕਹਿਣਾ ਚਾਹੋਗੇ ਅ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਮੈਂ ਮਾਨਜੋਗ ਸੀਐਮ ਸਾਹਿਬ ਸਰਦਾਰ ਭਗਨ ਸਿੰਘ ਜੀ ਮਾਨ ਦਾ ਜਿਨ੍ਹਾਂ ਨੇ ਇਹ ਆਟੇ ਦਾਲ ਦੀ ਸਕੀਮ ਨੂੰ ਬਿਹਤਰ ਕਰਕੇ ਤੇ ਮਾਨ ਸਨਮਾਨ ਦੇ ਨਾਲ ਲੋਕਾਂ ਨੂੰ ਇਹ ਉਹਨਾਂ ਦੇ ਘਰੋ ਘਰ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ ਆ ਬੜੇ ਲੰਬੇ ਸਮੇਂ ਤੋਂ ਇਹ ਟੀਚਾ ਚੱਲਦਾ ਸੀ ਤੁਹਾਨੂੰ ਪਤਾ ਸੀ ਕਿ ਸਰਕਾਰ ਨੇ ਜਿਹੜਾ ਉਹ ਕੋਟਾਂ ਦਾ ਵੀ ਸਾਹਮਣਾ ਕੀਤਾ ਇਸ ਸਕੀਮ ਨੂੰ ਲਾਗੂ ਕਰਨ ਵਾਸਤੇ ਬਹੁਤ سارے ਡਿੱਕੇ ਬੰਦੇ ਸੀ ਪਰ ਉਹਦੇ باوجود ਮਾਨ ਸਾਹਿਬ ਤੁਹਾਨੂੰ ਪਤਾ ਕਿ ਜੇ ਉਹਨਾਂ ਨੂੰ ਪਤਾ ਜਿਹੜਾ ਕੰਮ ਸਹੀ ਆ ਉਹਨੂੰ ਕਰਨ ਵਾਸਤੇ ਉਹ ਬਜਿੱਦ ਹੁੰਦੇ ਆ ਔਰ ਉਹਨਾਂ ਨੇ ਇਹ ਕੰਮ ਜਿਹੜਾ ਨੇਪਰੇ ਚਾੜਿਆ ਅੱਜ ਡੋਰ ਟੂ ਡੋਰ ਆਟੇ ਦੀ ਤੇ ਕਣਕ ਦੀ ਡਿਲੀਵਰੀ ਆ ਔਰ ਆਪਸ਼ਨ ਹੈ ਆ ਕੇ ਕਿਸੇ ਨੂੰ ਆਟਾ ਲੈਣਾ ਕਿਸੇ ਨੇ ਜਾਂ ਕਣਕ ਲੈਣੀ ਹੈ ਕਿਸੇ ਤੇ জোর ਜਬਰਦਸਤੀ ਨਹੀਂ ਹੈ ਤੇ ਇਹ ਜਿਹੜਾ ਆਟੇ ਦਾਲ ਦੀ ਸਕੀਮ ਡੋਰ ਟੂ ਡੋਰ ਸ਼ੁਰੂ ਕੀਤੀ ਅੱਜ ਮੇਰਾ ਪਿੰਡ ਆਪਣਾ ਨਗਰ ਵੀਰਪਿੰਡ ਤੋਂ ਇਹ ਸਕੀਮ ਸਟਾਰਟ ਕੀਤੀ ਗਈ ਹੈ ਔਰ ਮੈਂ ਵਿਭਾਗ ਦੇ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਮੇਰੇ ਨਾਲ ਸੌਰਵਪ੍ਰੀਤ ਜੀ ਹੈਗੇ ਨੇ ਮਾਰਕੀਟ ਤੋਂ ਔਰ ਮਾਰਕਫੈਟ ਨੇ ਇਹ ਟੀਚਾ ਚੁੱਕਿਆ ਜਿਹੜਾ ਇਹ ਇਹਨਾਂ ਦੇ ਰਾਹੀਂ ਹੈ ਜਿਹੜਾ ਆਟਾ ਦਾਲ ਜਿਹੜੀ ਕਣਕ ਵਗੈਰਾ ਆਟਾ ਕਣਕ ਤੇ ਜਿਹੜੀ ਵੰਡੀ ਜਾਣੀ ਆ ਉਹ ਬੜੇ ਸੁਚੱਜੇ ਢੰਗ ਦੇ ਨਾਲ ਇਸ ਸਕੀਮ ਨੂੰ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਣਾ ਮੈਮ ਫਿਕਰ ਨਾਲ ਗੱਲ ਕਰੀਏ ਕਈਆਂ ਦੇ ਨੀਲੇ ਕਾਰਡ ਵਗੈਰਾ ਵੀ ਕੱਟੇ ਜਾ ਚੁੱਕੇ ਹੈਗੇ ਆ ਉਹਨਾਂ ਤੇ ਵੀ ਕੋਈ ਅਗਲਾ ਸਟੈਪ ਚੁੱਕਿਆ ਜਾਊਗਾ ਜਿਹੜਾ ਕੱਟੇ ਹੋਏ ਸੀਗੇ ਉਹ ਤਕਰੀਬਨ 9.5 11 ਲੱਖ ਕਾਰਡ ਮਾਨਜੋਗ ਸੀਐਮ ਸਾਹਿਬ ਨੇ ਬਖਾਲ ਕਰ ਦਿੱਤਾ ਹੋਇਆ ਔਰ ਮੇਰਾ ਖਿਆਲ ਸੋਹਰ ਬਾਜੂ ਨਾਲ ਲੋਕਾਂ ਨੂੰ ਜਿਹੜੇ ਉਹ ਜਿਹੜਾ ਦੇ ਕੱਟੇ ਗਏ ਸੀ ਉਹਨਾਂ ਨੂੰ ਅੱਜ ਇਹ ਸਕੀਮ ਦਾ ਲਾਭ ਉਪਰਪਤ ਹੋਏਗਾ ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮਨਜੋਗ ਸੀਐਮ ਸਾਹਿਬ ਨੇ ਹਜੇ ਫੈਸਲਾ ਇਹ ਕੀਤਾ ਜਾਂ ਕਰ ਦੇਣਾ ਹੋ ਸਕਦਾ ਜਿਹੜੀ ਅ ਪਿੱਛੇ ਜਿੰਨੇ ਜਿੰਨੇ ਮਹੀਨੇ ਨਿਕਲ ਗਏ ਹੋ ਸਕਦਾ ਉਹਦਾ ਵੀ ਜਿਹੜਾ ਰਾਸ਼ਨ ਜਿਹੜਾ ਲਾਪਤਰੀ ਨੂੰ ਜ਼ਰੂਰ ਮਿਲੂਗਾ ਜੀ ਮੈਮ ਕਈ ਵਾਰੀ ਦੇਖਣ ਜਾਂਦਾ ਕਿ ਕਈਆਂ ਨੂੰ ਜਿਹੜਾ ਲੋੜ ਵੀ ਨਹੀਂ ਹੁੰਦੀ ਉਹਨਾਂ ਨੂੰ ਵੀ ਰਾਸ਼ਨ ਦਿੱਤਾ ਜਾਂਦਾ ਹੈਗਾ ਉਹਨਾਂ ਤੇ ਕੀ ਸਟੈਪ ਚੁੱਕਿਆ ਜਾ ਰਿਹਾ ਹੈ ਅ ਇਹਦੇ ਬਾਰੇ ਹਜੇ ਅਸੀਂ ਜਿਹੜੇ ਲੋੜਵੰਦ ਨੇ ਪਹਿਲਾਂ ਉਹਨਾਂ ਦੇ ਉੱਤੇ ਧਿਆਨ ਦਿੱਤਾ ਹੋਇਆ ਕਿ ਜਿਹੜੇ ਲੋੜਵੰਦ ਨੇ ਪਹਿਲਾਂ ਉਹਨਾਂ ਦੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਟਾਰਗੇਟ ਪੂਰਾ ਕਰ ਲਈਏ ਉਸ ਤੋਂ ਬਾਅਦ ਜਿਹੜੀ ਇਹ ਸ਼ਨਾਖਤ ਕੀਤੀ ਜਾਊਗੀ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਗਈ ਬਿਨਾਂ ਜ਼ਰੂਰਤ ਤੋਂ ਰਾਸ਼ਨ ਲਿਆ ਜਾਂਦਾ ਜ਼ਰੂਰ ਉਹਦੇ ਤੇ ਗੌਰ ਕੀਤੀ ਜਾਣ ਪਬਲਿਕ ਨੂੰ ਮੇਰਾ ਮੈਸੇਜ ਹੈ ਕਿ ਇਹ ਜਿਹੜਾ ਆਟੇ ਦਾਲ ਦੀ ਜਾਂ ਆਟੇ ਦੀ ਜਾਂ ਕਣਕ ਦੀ ਸਕੀਮ ਆ ਇਹ ਬਿਲਕੁਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਹੈਂਡ ਟੂ ਮਾਊਥ ਨੇ ਜਿਨ੍ਹਾਂ ਨੂੰ ਇਸ ਸਹੂਲਤ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਮੇਰੀ ਸਭ ਨੂੰ ਬੇਨਤੀ ਆ ਕਿ ਇਹ ਰਾਸ਼ਨ ਜਿਹੜਾ ਉਹੀ ਲੋਕ ਲੈਣ ਮੇਰੀ ਲੱਬ ਪੱਤਰੀਆਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਪੀ ਲਿਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ ਉਹ ਆਪਣੇ ਆਪ ਸੈਂਡਰ ਕਰਨ ਆਪਣੀ ਆਪਣੇ ਆਪਣੇ ਅੰਦਰ ਦੀ ਆਪਣੀ ਭਾਵਨਾਵਾਂ ਦੇ ਮੁਤਾਬਕ ਆਪਣੇ ਪੰਜਾਬ ਦੀ ਖਾਤਰ ਲੋਕਾਂ ਨੂੰ ਉਹ ਜਿਹੜੇ ਕਣਕ ਦੀ ਸਕੀਮ ਹੈ ਉਹਨੂੰ ਸਟੈਂਡਰਡ ਕਰ ਦੇਣਾ ਚਾਹੀਦਾ ਔਰ ਮੈਂ ਇਹ ਜ਼ਰੂਰ ਚਾਹੂੰਗੀ ਕਿ ਇਹ ਜਿਹੜਾ ਕੰਮ ਹੈ ਮੇਰੇ ਹਲਕੇ ਤੋਂ ਸ਼ੁਰੂ ਹੋਵੇ ਕਿ ਜਿਹੜੇ ਲੋਕਾਂ ਨੂੰ ਜੇ ਕਣਕ ਦੀ ਜ਼ਰੂਰਤ ਨਹੀਂ ਹੈਗੀ ਜਿਨ੍ਹਾਂ ਦੇ ਘਰ ਕਣਕਾਂ ਹੁੰਦੀਆਂ ਜਿਹੜੇ ਖੇਤੀ ਕਰਦੇ ਨੇ ਉਹ ਇਸ ਸਕੀਮ ਦੇ ਵਿੱਚੋਂ ਆਪਣੇ ਆਪ ਨੂੰ ਜ਼ਰੂਰ ਬਾਹਰ ਕਰ ਲੈਣ ਇਹ ਉਹਨਾਂ ਦੇ ਮਾਨ ਸਨਮਾਨ ਦੀ ਵੀ ਗੱਲ ਹੈ ਔਰ ਇਸ ਮਾਜ ਵਾਸਤੇ ਇੱਕ ਸੇਧ ਵੀ ਆ ਕਿ ਵੀ ਜਿਹੜੇ ਜ਼ਰੂਰਤਮੰਦ ਆ ਉਹੀ ਇਹਦਾ ਜਿਹੜਾ ਲਾਭ ਉਠਾਉਣ ਧੰਨਵਾਦ